ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਦੇ ਹਾਂ, ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਆਪਣੀਆਂ ਜੋ ਵੀ ਕਣਕ ਦੀ ਬਿਜਾਈ ਅਗੇਤੀ ਜਾਂ ਪਛੇਤੀ ਹੋਈ ਸੀ, ਜਿਹੜੀ ਤਾਂ ਅਕਤੂਬਰ ਦੇ ਅਖੀਰਲੇ ਹਫ਼ਤੇ ਦੇ ਵਿੱਚ ਹੋਈ ਸੀ ਕਣਕ, ਉਹ ਤਾਂ ਲਗਭਗ ਅੱਜ ਇੱਕ ਸੌ ਦਸ ਤੋਂ ਬਾਰਾਂ ਦਿਨ ਕੰਪਲੀਟ ਕਰ ਚੁੱਕੀ ਹੈ। ਤੇ ਜਿਹੜੀ ਕਣਕ ਆਪਣੀ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਬਿਜਾਈ ਹੋਈ ਸੀ, ਉਹ ਨੱਬੇ ਪਚਾਨਵੇਂ ਦਿਨ ਕੰਪਲੀਟ ਕਰ ਚੁੱਕੀ ਹੈ। ਤੇ ਜਿਹੜੀ ਦੂਸਰੇ ਹਫ਼ਤੇ ਦੇ ਵਿੱਚ ਬਿਜਾਈ ਹੋਈ ਸੀ, ਉਹ ਪਚਾਸੀ ਤੋਂ ਨੱਬੇ ਦਿਨਾਂ ਦੇ ਵਿੱਚ ਚੱਲ ਰਹੀਆਂ। ਤਾਂ ਹੁਣ ਕਣਕ ਦੇ ਵਿੱਚ ਜਿਹੜਾ ਫਲੈਗ ਲੀਫ ਨਿਕਲਣਾ ਸੀ, ਜਿਹੜੀ ਅਗੇਤੀ ਬਿਜਾਈ ਹੋਈ ਹੈ ਕਣਕ ਜਿਹੜੀ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ, ਉਹ ਲਗਭਗ ਹੁਣ ਹੈਡਿੰਗ ਸਟੇਜ ਤੇ ਚੱਲ ਰਹੀ ਹੈ। ਜਦੋਂ ਵੀ ਕਣਕ ਦੀਆਂ ਮੁੰਜਰਾਂ ਬਾਹਰ ਦਿਖਣਾ ਸ਼ੁਰੂ ਹੋ ਜਾਂਦੀਆਂ, ਵੱਲੀਆਂ ਹਲਕੀਆਂ ਫੁਲਕੀਆਂ, ਤਾਂ ਹਿਸਾਬ ਲਾ ਸਕਦੇ ਕਿ ਆਪਣੇ ਕਣਕ ਦੇ ਵਿੱਚ ਹੈਡਿੰਗ ਸਟੇਜ ਆ ਗਈ। ਤਾਂ ਹੁਣ ਇਸ ਸਟੇਜ ਦੇ ਉੱਪਰ ਆਪਾਂ ਇੱਕ ਸਪਰੇਅ ਦੱਸਣ ਜਾ ਰਹੇ ਹਾਂ, ਜਿਹਦੇ ਨਾਲ ਤੁਹਾਡਾ ਝਾੜ ਪੱਕਾ ਹੀ ਵਾਹ ਸਕਦਾ ਵੀ ਸੌ ਪਰਸੈਂਟ ਵਧ ਵਧਣ ਦੇ ਚਾਂਸਸ ਹੁੰਦੇ ਆ। ਬਾਕੀ ਝਾੜ ਮੌਸਮ ਤੇ ਡਿਪੈਂਡ ਹੁੰਦਾ ਵੀ ਅਖੀਰ ਦੇ ਵਿੱਚ ਆਪਣਾ ਮੌਸਮ ਕਿਵੇਂ ਰਹੂਗਾ, ਤੇ ਵੀ ਕੋਈ ਮੀਂਹ ਹਨੇਰੀ ਜਾਂ ਝੱਖੜ ਝੋਲੇ ਤੋਂ ਬਚ ਗਈ ਤਾਂ ਕਣਕ ਦੇ ਝਾੜ ਵੱਧ ਸਕਦੇ ਆ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jass farmer ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਜਿਵੇਂ ਕਿ ਆਪਾਂ ਨੂੰ ਪਤਾ ਕਿ ਕਣਕ ਦੇ ਵਿੱਚ ਮੇਨ ਜਿਹੜੀ ਖਾਦ ਖੁਰਾਕ ਆਪਾਂ ਪਾਉਣੇ ਆ, ਉਹ ਲਗਭਗ ਬਿਜਾਈ ਟਾਈਮ ਜਿਹੜੀ ਕਿ ਆਪਾਂ ਡੀ ਏ ਪੀ ਪੰਜਾਹ ਸੱਠ ਕਿਲੋ ਨਾਰਮਲੀ ਪਾਉਣੇ ਆ, ਤੇ ਉਸ ਤੋਂ ਬਾਅਦ ਨਾਲ ਯੂਰੀਆ ਦੇ ਤਿੰਨ ਤਿੰਨ ਗੱਟੇ, ਤਿੰਨ ਤਿੰਨ ਚਾਰ ਚਾਰ ਜਿੰਨੇ ਵੀ ਆਪਾਂ ਪਾਉਣੇ ਆ, ਉਹ ਵੀ ਸਮੇਂ ਸਿਰ ਪਾ ਹੀ ਦਿੰਦੇ ਆ। ਤੇ ਕਈ ਜ਼ਿਮੀਂਦਾਰ ਤਾਂ ਬਿਜਾਈ ਟਾਈਮ ਮੰਨ ਲਓ ਵੀ ਪੋਟਾਸ਼ ਵੀ ਪਾ ਦਿੰਦੇ ਆ ਵੀਹ ਪੱਚੀ ਕਿਲੋ। ਪਰ ਇਹ ਸਾਰਾ ਕੁਝ ਜ਼ਮੀਨ ਦੇ ਵਿੱਚ ਪਾਉਣ ਤੋਂ ਬਾਅਦ ਵੀ ਆਪਣਾ ਕਿਤੇ ਨਾ ਕਿਤੇ ਕਈ ਵਾਰ ਝਾੜ ਘਟ ਜਾਂਦਾ। ਉਹਦਾ ਕਾਰਨ ਕੀ ਹੁੰਦਾ? ਜਿਹੜੀ ਇਹ ਖੁਰਾਕ ਹੁੰਦੀ ਆ ਪੌਦਾ ਲੈਂਦਾ ਜ਼ਮੀਨ ਤੋਂ, ਤਾਂ ਇਹ ਪੱਤਿਆਂ ਦੇ ਵਿੱਚ ਹੀ ਰਹਿ ਜਾਂਦੀ ਆ, ਕਿ ਆਪਣੇ ਪ੍ਰੋਪਰ ਦਾਣੇ ਦੇ ਵਿੱਚ ਨਹੀਂ ਭਰਦੀ, ਕਿਉਂਕਿ ਜਿਹੜੇ ਮੰਨ ਲਓ ਆਪਣਾ ਝੰਡਾ ਪੱਤਾ, ਇਹਦੇ ਵਿੱਚ ਸਾਰੀ ਖੁਰਾਕ ਪਹਿਲਾਂ ਸਟੋਰ ਹੁੰਦੀ ਹੈ, ਫਿਰ ਇਹਦੇ ਵਿੱਚੋਂ ਗਾਂਹ ਦਾਣਿਆਂ ਦੇ ਵਿੱਚ ਜਾਂਦੀ ਹੈ। ਤਾਂ ਉਹਦਾ ਕਾਰਨ ਕੀ ਹੁੰਦਾ ਕਿ ਜਦੋਂ ਕਣਕ ਨਿਸਾਰਾ ਕਰਦੀ ਆ, ਉਸ ਟਾਈਮ ਕਣਕ ਨੂੰ ਮੇਨ ਦੋ ਤਿੰਨ ਤੱਤਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ, ਜਿਵੇਂ ਨਾਈਟ੍ਰੇਟ ਦੀ ਵੀ ਹੁੰਦੀ ਹੈ, ਨਾਈਟ੍ਰੋਜਨ ਦੀ ਵੀ ਹੁੰਦੀ ਆ, ਪੋਟਾਸ਼ ਦੀ ਵੀ ਹੁੰਦੀ ਆ, ਸਲਫਰ ਵਗੈਰਾ ਆਪਾਂ ਮੰਨ ਲਓ ਵੀ ਖੇਤ ਦੇ ਵਿੱਚ ਜ਼ਮੀਨ ਦੇ ਵਿੱਚ ਪਹਿਲਾਂ ਹੀ ਪਾ ਦਿੰਦੇ ਹਾਂ, ਪਾਣੀ ਪਹਿਲੇ ਪਾਣੀ ਟਾਈਮ ਜਾਂ ਦੂਸਰੇ ਪਾਣੀ 'ਤੇ ਜਿਵੇਂ ਵੀ ਜ਼ਰੂਰਤ ਹੁੰਦੀ ਹੈ। ਪਰ ਜਿਹੜਾ ਹੁਣ ਸਮਾਂ ਚੱਲ ਰਿਹਾ, ਇਹ ਸਹੀ ਸਮਾਂ, ਕਣਕ ਹਜੇ ਹੈਡਿੰਗ ਸਟੇਜ 'ਤੇ, ਯਾਨੀ ਕਿ ਪ੍ਰੋਪਰ ਨਿਸਾਰਾ ਨਹੀਂ ਹੋਇਆ। ਜ਼ਿਆਦਾਤਰ ਜ਼ਿਮੀਂਦਾਰ ਕੀ ਕਰਦੇ, ਕੋਈ ਵੀ ਸਪਰੇਅ ਦਾ ਫੈਸਲਾ ਉਦੋਂ ਲੈਂਦੇ ਆ ਜਦੋਂ ਕਣਕ ਪੰਜਾਹ ਸੱਠ ਪਰਸੈਂਟ ਨਿਸਰ ਜਾਂਦੀ ਹੈ।
ਤਾਂ ਉਦੋਂ ਆਪਣੇ ਦੋ ਤਿੰਨ ਨੁਕਸਾਨ ਹੁੰਦੇ। ਇੱਕ ਤਾਂ ਬੂਰ ਝੜਦਾ ਕਣਕ ਦੇ ਉੱਪਰ, ਜਦੋਂ ਬੂਰ ਪੈਂਦਾ ਆਪਾਂ ਵਿੱਚ ਵੜਦੇ, ਡਿਸਟਰਬ ਹੁੰਦੀ ਹੈ ਕਣਕ, ਤਾਂ ਬੂਰ ਝੜਦਾ। ਨੰਬਰ ਦੋ, ਜੇ ਤੁਹਾਡੀ ਕਣਕ ਦੇ ਵਿੱਚ ਹੁਣ ਕਿਸੇ ਕਾਰਨ ਕੋਈ ਨੋ ਬੱਲੀ ਟੁੱਟਦੀ ਹੈ, ਮੰਨ ਲਓ ਵੀ ਕੋਈ ਟਾਹਣੀ ਟੁੱਟਦੀ ਹੈ, ਉਹਦੇ ਵਿੱਚ ਦੁਬਾਰਾ ਤੋਂ ਗੋਭ ਭਰਨ ਵਾਲੀ ਪ੍ਰਕਿਰਿਆ ਨਹੀਂ ਚੱਲਦੀ। ਤਾਂ ਇਸ ਕਰਕੇ ਆਪਣੇ ਕੋਲ ਹੁਣ ਸਹੀ ਸਮਾਂ, ਜੇ ਕਣਕ ਆਪਣੀ ਅੱਸੀ ਪਚਾਸੀ ਨੱਬੇ ਦਿਨ ਕੰਪਲੀਟ ਕਰ ਰਹੀ ਹੈ, ਫਲੈਗ ਲੀਫ ਨਿਕਲ ਚੁੱਕਿਆ, ਇਹਨੂੰ ਤੰਦਰੁਸਤ ਰੱਖਣ ਲਈ ਆਪਾਂ ਤੇ ਵੀ ਮੰਨ ਲਓ ਜਿਹੜੀ ਹੁਣ ਸਪਰੇਅ ਦਾ ਸਹਾਰਾ ਲੈਣਾ। ਜੇ ਤਾਂ ਤੁਹਾਡੀ ਕਣਕ ਦੇ ਵਿੱਚ ਕਿਤੇ ਨਾ ਕਿਤੇ ਤੁਹਾਨੂੰ ਪੀਲਾਪਨ ਨਜ਼ਰ ਆ ਰਿਹਾ, ਜੇ ਤੁਹਾਨੂੰ ਲੱਗਦਾ ਕਿ ਸਾਡੀ ਕਣਕ ਦੇ ਵਿੱਚ ਪੀਲਾਪਨ ਹੈ, ਤਾਂ ਤੁਸੀਂ ਉਹਦੇ ਲਈ ਕੀ ਕਰ ਸਕਦੇ ਹੋ? ਮੰਨ ਲਓ ਵੀ ਸੌ ਡੇਢ ਸੌ ਗ੍ਰਾਮ ਚਲੇਟਡ ਜੈਂਕ, ਤੇ ਜੈਂਕ ਤੋਂ ਇੱਕ ਤਾਂ ਜੈਂਕ ਲੈ ਸਕਦੇ ਹੋ ਤੁਸੀਂ ਸੌ ਡੇਢ ਸੌ ਗ੍ਰਾਮ ਪ੍ਰਤੀ ਕਿੱਲਾ, ਤੇ ਡੇਢ ਕਿੱਲੋ ਕਿੱਲੇ ਦੀ ਮੈਗਨੀਸ਼ੀਅਮ ਸਲਫੇਟ, ਇਹਨਾਂ ਦੋਨਾਂ ਦਾ ਘੋਲ ਬਣਾ ਕੇ ਤੁਸੀਂ ਕਰ ਦਿਓ। ਤੁਹਾਡੀ ਕਣਕ ਦੇ ਵਿੱਚ ਇੰਨਾ ਵਧੀਆ ਕਲੋਰੋਫਿਲ ਬਣੂਗਾ ਕਿ ਹਰਾਪਣ ਆ ਜੂ ਜਮਾ, ਐਵੇਂ ਲਾਸਟ ਤਾਈਂ ਪੱਕਣ ਤੱਕ ਕਣਕ ਤੁਹਾਡੀ ਹਰੀ ਚਮਕੂਗੀ। ਤਾਂ ਉਸ ਤੋਂ ਬਾਅਦ ਜਿਹੜਾ ਮੇਨ ਕੰਮ ਹੁੰਦਾ ਪੋਟਾਸ਼ ਦਾ, ਜਦੋਂ ਕਣਕ ਮੰਨ ਲਓ ਵੀ ਨਿਸਾਰਾ ਲੈਣ ਲੱਗੀ ਹੋਈ ਹੈ, ਉਹਦੇ ਦਾਣਿਆਂ ਦਾ ਸ਼ੇਪ ਬਣਾਉਣੀ, ਦਾਣਿਆਂ ਦੀ ਛੇਤੀ ਤੋਂ ਛੇਤੀ ਵਧੀਆ ਵਧੀਆ ਆਕਾਰ ਬਣਾਉਣਾ ਤੇ ਮੰਨ ਲਓ ਵੀ ਵਧੀਆ ਖੁਰਾਕ ਨਾਲ ਦਾਣੇ ਨੂੰ ਤਿਆਰ ਕਰਨਾ, ਉਹਦਾ ਕੰਮ ਹੁੰਦਾ ਮੇਨ ਪੋਟਾਸ਼ ਦਾ। ਤਾਂ ਉਸ ਤੋਂ ਬਾਅਦ ਉਹ ਪੋਟਾਸ਼ ਨੂੰ ਪੱਤਿਆਂ ਦੇ ਵਿੱਚ ਜਲਦੀ ਮੰਨ ਲਓ ਪ੍ਰਕਿਰਿਆ ਕਰਨ ਲਈ, ਪੱਤਿਆਂ ਦੇ ਵਿੱਚੋਂ ਖੁਰਾਕ ਕੱਢ ਕੇ ਦਾਣਿਆਂ ਦੇ ਵਿੱਚ ਭਰਨ ਲਈ ਨਾਲ ਕੰਮ ਹੁੰਦਾ ਨਾਈਟ੍ਰੇਟ ਦਾ, ਨਾਈਟ੍ਰੋਜਨ ਦਾ। ਤਾਂ ਹੁਣ ਨਾਈਟ੍ਰੋਜਨ ਆਪਾਂ ਯੂਰੀਆ ਦੇ ਦਾਣੇਦਾਰ ਟਾਈਪ ਜਾਂ ਜ਼ਮੀਨ ਦੇ ਵਿੱਚ ਤਾਂ ਨਹੀਂ ਪਾ ਸਕਦੇ, ਤਾਂ ਉਹਦੇ ਲਈ ਆਪਣੇ ਕੋਲੇ ਇੱਕ ਟੀ ਮਤਲਬ ਵੀ ਫੰਗੀਸਾਈਡ ਆਉਂਦਾ, ਐਨ ਪੀ ਕੇ ਆਉਂਦਾ, ਫੰਗੀਸਾਈਡ ਦਾ ਵੀ ਕੰਮ ਕਰਦਾ ਵਧੀਆ ਉਹ। ਇੱਕ ਪੋਟਾਸ਼ ਆ ਜਾਂਦੀ ਹੈ, ਪੋਟਾਸ਼ ਕਈ ਪੌਦੇ ਦੇ ਵਿੱਚ ਕਈ ਬਿਮਾਰੀਆਂ ਨਾਲ ਲੜਨ ਦੀ ਵੀ ਸ਼ਮਤਾ ਰੱਖਦੀ ਆ, ਕਿਤੇ ਨਾ ਕਿਤੇ ਤੁਹਾਡਾ ਯੈਲੋ ਰਸਟ ਜਾਂ ਵਗੈਰਾ ਨੂੰ ਵੀ ਕੰਟਰੋਲ ਕਰਦੀ ਹੈ। ਤਾਂ ਤੁਸੀਂ ਹੁਣ ਇਸ ਟਾਈਮ ਸਿਰਫ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰੋ, ਕਿਉਂਕਿ ਉਹਦੇ ਵਿੱਚ ਤੇਰਾਂ ਪਰਸੈਂਟ ਆਪਾਂ ਨੂੰ ਨਾਈਟ੍ਰੋਜਨ ਮਿਲ ਜੂਗੀ ਤੇ ਪੰਤਾਲੀ ਪਰਸੈਂਟ ਆਪਾਂ ਨੂੰ ਮਿਲ ਜੂਗੀ ਪੋਟਾਸ਼। ਤਾਂ ਇਸ ਚੀਜ਼ ਨੇ ਤੁਹਾਡਾ ਕਿਤੇ ਨਾ ਕਿਤੇ ਝਾੜ ਵਧਾ ਦੇਣਾ, ਕਿਉਂਕਿ ਦੋ ਸਪਰੇਆਂ ਕਰ ਦੋਗੇ ਤਾਂ ਬਹੁਤ ਵਧੀਆ ਰਿਜ਼ਲਟ ਹੈ। ਕਈ ਜ਼ਿਮੀਂਦਾਰਾਂ ਨੂੰ ਹੁਣ ਮਾਰਕੀਟ ਦੇ ਵਿੱਚ ਬਹੁਤ ਪ੍ਰਕਾਰ ਦੇ ਪ੍ਰੋਡਕਟ ਆ ਰਹੇ। ਇੱਕ ਬਾਈ ਕਹਿੰਦਾ ਸੀ, ਕਹਿੰਦਾ ਵੀ ਦੁਕਾਨਦਾਰ ਕਹਿੰਦਾ ਗਿਆਰਾਂ ਸੌ ਦਾ ਪ੍ਰੋਡਕਟ ਹੈ, ਇਹ ਕਰ ਦਿਓ ਕਿੱਲੇ ਦੇ। ਤਾਂ ਐਵੇਂ ਵੇਸਟ ਖਰਚਿਆਂ ਤੋਂ ਖਰਚੇ ਕਰਨ ਦਾ ਕੋਈ ਫਾਇਦਾ ਨਹੀਂ। ਜੇ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਕਰੋਗੇ, ਆਉਣ ਵਾਲੇ ਤਾਪਮਾਨ ਦੇ ਵਿੱਚ ਜੇ ਕੋਈ ਤਬਦੀਲੀ ਆਉਂਦੀ ਹੈ ਮੌਸਮ ਦੇ ਵਿੱਚ, ਤਾਪਮਾਨ ਅਪ ਜਾਂਦਾ ਹੈ, ਤਾਂ ਇਹ ਠੰਡੇ ਟੀਕੇ ਹੁੰਦੇ ਆ ਜਿਹਦੇ ਨਾਲ ਤੁਹਾਡਾ ਕਿਤੇ ਨਾ ਕਿਤੇ ਉਸ ਮਾਰ ਪੈਣ ਤੋਂ ਬਚਾਊਗਾ। ਕਿਉਂਕਿ ਹੁਣ ਅਗੇਤੀਆਂ ਕਣਕਾਂ ਦੇ ਉੱਪਰ ਤਾਂ ਪਹਿਲਾਂ ਗਰਮੀ ਦੀ ਮਾਰ ਪੈ ਚੁੱਕੀ ਆ, ਫੁਟਾਰਾ ਘੱਟ ਹੋਇਆ, ਵੱਲੀ ਦਾ ਸਾਈਜ਼ ਛੋਟਾ ਹੈ, ਤੇ ਜਦੋਂ ਨਿਸਾਰਾ ਹੋਇਆ ਤਾਂ ਹੁਣ ਕੋਰੇ ਵਾਲੀ ਠੰਡ ਚੱਲ ਰਹੀ ਹੈ, ਸੀਤ ਲਹਿਰ ਚੱਲਦੀ ਹੈ, ਸਵੇਰੇ ਸਵੇਰੇ ਠੰਡ ਬਹੁਤ ਜ਼ਿਆਦਾ ਹੁੰਦੀ ਹੈ। ਤਾਂ ਹੁਣ ਇਹ ਚੀਜ਼ਾਂ ਤੋਂ ਬਚਾਉਣ ਲਈ ਆਪਾਂ ਸਿਰਫ ਐਨ ਪੀ ਕੇ ਦਾ ਸਹਾਰਾ ਲੈਣਾ। ਜੇ ਤੁਸੀਂ ਆਪਦੀ ਆਪਦੇ ਤਰਫੋਂ ਕੋਈ ਵੀ ਚਾਹਵਾਨ ਹੈ ਫੰਗੀਸਾਈਡ ਦਾ, ਤਾਂ ਕੋਈ ਵੀ ਫੰਗੀਸਾਈਡ ਤੁਸੀਂ ਕਣਕ ਦੇ ਉੱਪਰ ਕਰ ਸਕਦੇ ਹੋ, ਟੈਬੂਕੋਨਾਜ਼ੋਲ ਕਰ ਸਕਦੇ ਹੋ, ਹੋਰ ਕਰ ਸਕਦੇ ਹੋ, ਜੋ ਵੀ ਤੁਹਾਨੂੰ ਵਧੀਆ ਲੱਗਦਾ। ਤਾਂ ਤੁਸੀਂ ਇਹ ਚੀਜ਼ ਤੇਰਾਂ ਜ਼ੀਰੋ ਪੰਤਾਲੀ ਦੇ ਮਿਕਸ ਤੇਰਾਂ ਜ਼ੀਰੋ ਪੰਤਾਲੀ ਦੇ ਵਿੱਚ ਮਿਕਸ ਵੀ ਕਰ ਸਕਦੇ ਹੋ। ਤੇ ਤੇਰਾਂ ਜ਼ੀਰੋ ਪੰਤਾਲੀ ਦੇ ਨਾਲ ਆਪਾਂ ਬਰੋਨ ਪਾ ਸਕਦੇ ਹਾਂ, ਪਰ ਬਰੋਨ ਦੀ ਜਿਹੜੀ ਮਾਤਰਾ ਤੁਸੀਂ ਸੌ ਲੀਟਰ ਪਾਣੀ ਦੇ ਵਿੱਚ ਸੱਤਰ ਗ੍ਰਾਮ ਹੀ ਪੂਰੇ ਟੌਪ ਦੇ ਰਿਜ਼ਲਟ ਆਉਂਦੇ ਆ। ਜੇ ਜ਼ਿਆਦਾ ਮਾਤਰਾ ਬੋਰੋਨ ਦੀ ਵਰਤੋਂਗੇ ਤਾਂ ਪੱਤਿਆਂ ਦੇ ਉੱਪਰ ਮਤਲਬ ਦਾਗ ਧੱਬੇ ਬਣਨ ਦੇ ਚਾਂਸਸ ਵੱਧ ਜਾਂਦੇ ਆ ਵੱਧ ਜਾਂਦੇ ਆ, ਜਿਹਦੇ ਕਰਕੇ ਆਪਣੇ ਝੰਡੇ ਪੱਤੇ ਨੂੰ ਨੁਕਸਾਨ ਹੋਇਆ ਤਾਂ ਆਪਣੇ ਝਾੜ ਦੇ ਘਟਣ ਦੇ ਚਾਂਸਸ ਵੱਧਦੇ ਆ। ਤਾਂ ਹੁਣ ਮੇਨ ਕੰਮ ਹੈ ਝੰਡੇ ਪ- ਪੱਤੇ ਨੂੰ ਸੁਰੱਖਿਅਤ ਰੱਖਣਾ। ਆਹ ਵੇਖੋ, ਇਹ ਫਲੈਗ ਲੀਫ ਆ, ਮੰਨ ਲਓ ਵੀ ਜੋ ਵੀ ਆ ਪਹਿਲਾ ਝੰਡਾ ਪੱਤਾ ਤੇ ਇੱਕ ਨੀਚੇ ਵਾਲਾ ਸੈਕਿੰਡ ਝੰਡਾ ਪੱਤਾ, ਜਿਨ੍ਹਾਂ ਦਾ ਹੁਣ ਮੇਨ ਕਣਕ ਦੇ ਵਿੱਚ ਅੱਗੇ ਜਿਹੜੀ ਖੁਰਾਕ ਹੈ ਦਾਣਿਆਂ ਦੇ ਵਿੱਚ ਭਰਨੀ ਆ, ਉਹ ਇਹਨਾਂ ਤੋਂ ਲੈਣੀ ਆ ਪੌਦੇ ਨੇ, ਤੇ ਕੁਛ ਪਰਸੈਂਟ ਮੰਨ ਲਓ ਵੀ ਖੁਦ ਬਣਾਉਣੀ ਹੈ ਮੌਸਮ ਤੋਂ। ਜੇ ਮੌਸਮ ਸਾਥ ਦਿੰਦਾ ਤਾਂ ਕਿਸੇ ਵੀ ਚੀਜ਼ ਦੀ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ, ਮੌਸਮ ਹੀ ਮੇਨ ਚੀਜ਼ ਹੈ। ਪਰ ਜਿਹੜਾ ਇਹ ਐਨ ਪੀ ਕੇ ਇਹ ਮੌਸਮ ਤੋਂ ਹੀ ਕੰਟਰੋਲ ਕਰਦਾ, ਮਤਲਬ ਮੌਸਮ ਨੂੰ ਸਹੀ ਰੱਖਦਾ ਕਣਕ ਦੇ ਪ੍ਰਤੀ, ਤਾਂ ਵੀ ਇੱਕ ਕਿਤੇ ਨਾ ਕਿਤੇ ਫਾਇਦਾ ਕਰ ਦਿੰਦਾ ਆਪਣਾ। ਤੇ ਨਾਈਟ੍ਰੋਜਨ ਦਾ ਜਿਹੜੀ ਇਹ ਹੁੰਦੀ ਹੈ, ਇਹਦੇ ਕੀ ਕੰਮ ਹੈ? ਜਿਹੜੀ ਐਨ ਪੀ ਕੇ ਦੇ ਵਿੱਚ ਨਾਈਟ੍ਰੇਟ ਮਿਲਦੀ ਆਪਾਂ ਨੂੰ, ਨਾਈਟ੍ਰੇਟ ਫਾਰਮ ਦੇ ਵਿੱਚ ਹੁੰਦੀ ਹੈ। ਇਹ ਜਿਹੜੀ ਪੋਟਾਸ਼ ਆ ਉਹਨੂੰ ਛੇਤੀ ਤੋਂ ਛੇਤੀ ਪੱਤਿਆਂ ਦੇ ਵਿੱਚ ਰਿਜ਼ਰਵ ਹੁੰਦੀ ਹੈ ਤੇ ਮੰਨ ਲਓ ਵੀ ਪੱਤਿਆਂ ਦੇ ਵਿੱਚ ਸਟੋਰ ਹੋ ਕੇ ਉਦੋਂ ਪ੍ਰਕਿਰਿਆ ਛੇਤੀ ਤੋਂ ਛੇਤੀ ਜੋ ਵੀ ਖੁਰਾਕ ਬਣੀ ਹੁੰਦੀ ਹੈ ਉਹ ਦਾਣਿਆਂ ਤੱਕ ਪਹੁੰਚਣ ਦਾ ਕੰਮ ਕਰਦੀ ਹੈ। ਤਾਂ ਇਸ ਕਰਕੇ ਕਿਸਾਨ ਵੀਰੋ, ਜੇ ਤੁਸੀਂ ਲਾਸਟ ਸਪਰੇਅ ਹੁਣ ਕਰਨਾ ਚਾਹੁੰਦੇ ਹੋ, ਨਿਸਾਰਾ ਹੋਏ ਤੋਂ ਬਾਅਦ ਕੋਈ ਫਾਇਦਾ ਨਹੀਂ ਸਪਰੇਅ ਕਰੇ ਦਾ। ਜੇ ਤੁਹਾਡੀ ਕਣਕ ਹੈਡਿੰਗ ਸਟੇਜ ਤੇ ਚੱਲ ਰਹੀ ਹੈ, ਮਤਲਬ ਹਲਕੀ ਹਲਕੀ ਬੱਲੀ ਬਾਹਰ ਆ, ਜ਼ਿਆਦਾ ਨਿਸਾਰਾ ਨਹੀਂ ਸ਼ੁਰੂ ਹੋਇਆ, ਤਾਂ ਤੁਸੀਂ ਇਸ ਟਾਈਮ ਤੇ ਤੇਰਾਂ ਜ਼ੀਰੋ ਪੰਤਾਲੀ ਪਲੱਸ ਬਰੋਨ ਤੇ ਨਾਲ ਜੇ ਤੁਸੀਂ ਚਾਹੁੰਦੇ ਹੋ ਕੋਈ ਹਲਕਾ ਫੁਲਕਾ ਫੰਗੀਸਾਈਡ ਪਾਉਣਾ ਤਾਂ ਕਰ ਸਕਦੇ ਹੋ ਆਪਦੇ ਤਰਫੋਂ, ਕਿਉਂਕਿ ਫੰਗੀਸਾਈਡ ਕਣਕ ਦੇ ਉੱਪਰ ਕੋਈ ਜ਼ਿਆਦਾ ਰਿਕਮੈਂਡੇਸ਼ਨ ਨਹੀਂ ਹੈਗੇ ਡੀ ਵੀ ਡਬਲਯੂ ਵੈਰਾਈਟੀਆਂ ਦੇ। ਜਿਹੜੀਆਂ ਵੈਰਾਈਟੀਆਂ ਤੇ ਹੈਗੇ ਆ ਅਠਾਈ ਇਕਵੰਜਾ ਵਰਗੀਆਂ ਤੇ ਉਹਨਾਂ ਤੇ ਆਪਾਂ ਕਰਨਾ ਹੀ ਕਰਨਾ। ਤੇ ਨੰਬਰ ਦੋ, ਜੇ ਤੁਸੀਂ ਕਣਕ ਦਾ ਖੁਦ ਖੇਤ ਦੇ ਵਿੱਚੋਂ ਆਪਣੇ ਖੇਤ ਦੇ ਵਿੱਚੋਂ ਬੀਜ ਰੱਖਣਾ ਹੈ ਤਾਂ ਉਸ ਖੇਤ ਦੇ ਉੱਪਰ ਜ਼ਰੂਰ ਸਟ੍ਰੋਬਿਨ ਗਰੁੱਪ ਦੇ ਦੋ ਫੰਗੀਸਾਈਡ ਦੀ ਸਪਰੇਅ ਜ਼ਰੂਰ ਕਰਿਓ, ਤਾਂ ਜੋ ਕਿ ਨੈਕਸਟ ਈਅਰ ਆਪਾਂ ਨੂੰ ਵਧੀਆ ਕੁਆਲਿਟੀ ਦਾ ਬੀਜ ਤਿਆਰ ਹੋ ਜਾਏ। ਤਾਂ ਉਮੀਦ ਕਰਦਾ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵੀਡੀਓ 'ਚ।